ਚਲੋ ਜੀ। ਹੂੰ।
ਪਹਿਲਾਂ ਧਿਆਵਾਂ ਮਹਾਰਾਜ ਨੂੰ ਜੀਹਨੇ ਪਿੰਜਰਾ ਸਬੂਤ ਬਣਾਇਆ, ਫੇਰ ਧਿਆਵਾਂ ਮਾਤ ਪਿਤਾ ਨੂੰ ਜੀਹਨੇ ਜਗਤ ਦਿਖਾਇਆ, ਫੇਰ ਧਿਆਵਾਂ ਧਰਤੀ ਮਾਤਾ ਨੂੰ ਜੀਹਤੇ ਕਦਮ ਟਿਕਾਇਆ, ਧਿਆਵਾਂ ਸ਼ਿਵ ਜੀ ਨੂੰ ਹੱਥ ਭਸਮ ਕੜਾ ਤੀ ਪਾਇਆ, ਭਗਤੀ ਪੂਰਨ ਦੀ ਕੱਚੇ ਧਾਗੇ ਦਾ ਸੰਗਲ ਬਣਾਇਆ, ਭਗਤੀ ਪ੍ਰਹਲਾਦ ਨੇ ਕਰੀ ਜਿਹੜਾ ਤੱਤਿਆਂ ਥੰਮਾਂ ਨਾਲ, ਉਹ ਭਗਤੀ ਪ੍ਰਹਲਾਦ ਨੇ ਕਰੀ ਜੇ ਤੱਤਿਆਂ ਥੰਮਾਂ ਨਾਲ ਲਾਇਆ, ਭਗਤੀ ਗੁੱਗੇ ਦੀ ਫਿਰ ਘੋੜੇ ਸਣੇ ਧਰਤ ਸਮਾਇਆ, ਭਗਤੀ ਧੰਨੇ ਨੇ ਕਰੀ ਜਿਹਨੇ ਮੋਤੀਆਂ ਦਾ ਖੇਤ ਜਮਾਇਆ, ਭਗਤੀ ਰਮਦਾਸ ਨੇ ਕਰੀ ਜਿਹਨੇ ਗੰਗਾ ਤੋਂ ਚੂੜ ਮੰਗਾਇਆ, ਕੌਲਾਂ ਨੇ ਜਤ ਰੱਖਿਆ ਵਿੱਚ ਚਿਖਾ ਦੇ ਸਰੀਰ ਚਿਣਿਆਇਆ, ਹਰੀ ਚੰਦ ਰਾਜੇ ਨੇ ਫਿਰ ਆਪਦਾ ਨੀ ਧਰਮ ਕਮਾਇਆ, ਰਾਣੀ ਭਾਨਵਤੀ ਨੇ ਰਾਜੇ ਭੋਜ ਦੇ ਕੰਡਿਆਲਾ ਪਾਇਆ, ਮੋਰਧਵਜ ਰਾਜੇ ਨੇ ਪੁੱਤ ਵੱਢ ਕੇ ਸ਼ੇਰ ਨੂੰ ਪਾਇਆ, ਵਿਪਤਾ ਪਈ ਤੀ ਨਲ ਰਾਜੇ ਤੇ ਭੁੰਨਿਆ ਤਿੱਤਰ ਉਡਾਇਆ, ਰਾਣੀ ਦਮਯੰਤੀ ਦਾ ਕਿੱਲੇ ਟੰਗਿਆ ਨਾ ਹਾਰ ਥਿਆਇਆ, ਰਾਜਾ ਰਸਾਲੂ ਤੀ ਜੀ ਨੇ ਜੈਨ ਦਾ ਰਾਜ ਗਮਾਇਆ, ਗੋਪੀ ਚੰਦ ਰਾਜੇ ਨੇ ਰਾਜ ਛੱਡ ਕੇ ਗੋਪੀ ਚੰਦ ਰਾਜੇ ਨੇ ਰਾਜ ਛੱਡ ਕੇ ਜੋਗ ਕਮਾਇਆ।
ਕੋਈ ਮੁਕਾਬਲਾ ਨਹੀਂ। ਹੂੰ।
ਬਾਬੇ ਨਾਨਕ ਨੇ ਜਗ ਤੋਂ ਨੇਰ ਮਟਿਆਇਆ, ਬਾਬੇ ਨਾਨਕ ਨੇ ਜਗ ਤੋਂ ਨੇਰ ਮਟਿਆਇਆ, ਬਾਬੇ ਨਾਨਕ ਨੇ।
ਕਿਆ
ਇੰਦਰ ਨੇ ਛਲ ਕਰਿਆ ਜੀ ਨੇ ਹਾਂ ਇੰਦਰ ਨੇ ਛਲ ਕਰਿਆ ਜੀ ਨੇ ਚੰਦ ਤੋਂ ਕੁੱਕੜ ਬਣਾਇਆ, ਅੱਧੀ ਰਾਤੋਂ ਬਾਂਗ ਦਿੱਤੀ ਫਿਰ ਗੋਤਮ ਰਿਖੀ ਜਗਾਇਆ, ਗੋਤਮ ਉੱਠ ਤੁਰਿਆ ਅੱਧੀ ਰਾਤ ਜਲ ਖੜਕਾਇਆ, ਗੰਗਾ ਮਾਈ ਬੋਲ ਪਈ ਅੱਧੀ ਰਾਤ ਕਾਸ ਨੂੰ ਆਇਆ, ਘਰ ਨੂੰ ਜਾ ਰਿਖੀਆ ਤੇਰੇ ਘਰ ਨੂੰ ਪਾੜ ਹੈ ਲਾਇਆ।
ਕੋਈ ਨਹੀਂ, ਕੋਈ ਨਹੀਂ। ਲਾਇਆ
ਉੱਥੋਂ ਰਿਖੀ ਭੱਜਿਆ ਫਿਰ ਭੱਜਿਆ ਘਰਾਂ ਨੂੰ ਆਇਆ, ਕੰਧ ਤੇ ਬੈਠੇ ਦੇ ਗਿੱਲਾ ਕੱਪੜਾ ਰਿਖੀ ਨੇ ਲਾਇਆ, ਚੰਦ ਨੂੰ ਕਲੰਕ ਲੱਗ ਗਿਆ ਮੁੜ ਕੇ ਰਾਸ ਨਹੀਂ ਆਇਆ, ਚੰਦ ਨੂੰ ਕਲੰਕ ਲੱਗ ਗਿਆ
ਮੁੜ ਕੇ ਰਾਸ ਨਹੀਂ ਆਇਆ, ਚੰਦ ਨੂੰ ਕਲੰਕ ਲੱਗ ਗਿਆ। ਕਿਆ ਬਾਤ।
ਅੱਛਾ, ਇਹ ਹੁਣ ਜਿ- ਜਿੱਡੀ ਵੱਡੀ ਇਹਦੇ ਵਿੱਚ ਤੁਸੀਂ ਖਜ਼ਾਨਾ, ਜਿੰਨਾ ਇਤਿਹਾਸ ਮਥਿਆਸ, ਜਿੰਨਾ ਜਿੰਨਾ ਜ਼ਿਕਰ ਕਰ ਗਏ, ਇਹ ਤਾਂ ਅੱਜ ਦੇ ਨੌਜਵਾਨਾਂ ਦੇ ਨਹੀਂ ਯਾਦ ਹੁੰਦਾ, ਰੱਟੇ ਲਾ ਲਾ ਕੇ ਜਿੰਨੇ ਰਾਜਿਆਂ ਦਾ ਮਹਾਰਾਜਿਆਂ ਦਾ ਜਿਹੜਾ ਜਿਹੜਾ ਜ਼ਿਕਰ ਤੁਸੀਂ ਕਰ ਗਏ।
ਹਾਂ।
ਹਾਂਜੀ, ਕਿੱਥੇ ਚੰਦਰਮਾ ਦੀ ਹਿਸਟਰੀ, ਉਹ ਕਹਿੰਦੇ ਧੋਤੀ ਮਾਰੀ, ਉਹ ਜੇ ਉਹ ਸਾਰਾ ਸੁਣਾ ਗਏ ਤੁਸੀਂ।
ਹਾਂਜੀ।
ਇਹ ਹੁਣ ਖਜ਼ਾਨਾ ਕਿੱਥੋਂ ਮਿਲੂ ਸਾਨੂੰ?
ਬਹੁਤੋਂ ਤਾਂ ਜਾਣਦੇ ਨੇ ਜੀ ਪਹਿਲਾਂ।
ਕੋਈ ਮੁਕਾਬਲਾ ਨਹੀਂ ਹੈ, ਕੋਈ ਮੁਕਾਬਲਾ ਨਹੀਂ।
ਅੱਛਾ। ਹਾਂ ਹਾਂ
ਇਹ ਇਹ ਗੱਲਾਂ ਜਿਹੜੀਆਂ ਹੈਗੀਆਂ ਆਉਣ ਵਾਲੀ ਪੀੜ੍ਹੀ ਦੇ ਕੋਲੇ, ਇਹ ਤਾਂ ਮਤਲਬ ਕਿਤਾਬਾਂ 'ਚ ਵੀ ਨਹੀਂ ਪੜ੍ਹਨੀਆਂ ਉਹਨਾਂ ਨੇ, ਸਮਝੇ ਨਾ?
ਹਾਂ
ਇਹ ਇਹ ਜ਼ਰੂਰ ਸੁਣ ਲੈਣਗੇ ਤੁਹਾਡਾ ਹੁਣ ਆਹ ਜਿਹੜੀ ਹੈਗੀ ਆ ਇਹ ਗੱਲ, ਮਤਲਬ ਹਜ਼ਾਰਾਂ ਲੋਕ ਸੁਣਨਗੇ।
ਸੁਣਤਾ ਲੈ, ਪਰ ਅੰਦਰ ਗਿਆਨ, ਅੰਦਰ
ਹੈ ਜੀ,
ਠੀਕ ਹੈ ਜੀ।
ਗਿਆਨ।
ਹਾਂ। ਅੱਛਾ, ਇਹ ਤਾਂ ਸੀਗਾ ਜੋਗੀ ਪੀਰ ਭਪਾਲਾਂ ਦਾ।
ਹਾਂਜੀ।
ਹੁਣ ਛਪਾਰ ਦੇ ਮੇਲੇ ਵਾਲੇ ਵੀ ਸੁਣਾ ਦਿਓ ਇੱਕ। ਛਪਾਰ ਦੇ ਮੇਲੇ ਤੇ ਵੀ ਪਾਈ ਤਾਂ ਹੋਊਗੀ ਦੇਖੋ।
ਪਾਏ ਪਾਈਆਂ ਤਾਂ ਹੈ ਹੋ
ਹਾਂ, ਪਾਈਆਂ ਹੈਗੀਆਂ, ਮਤਲਬ ਕੋਈ ਨਾ ਕੋਈ ਸੁਣਾ ਦਿਓ।
ਬਹੁਤ ਪਾ ਦਿੰਦੇ ਤੇ ਬਸ ਐ ਤਾਂ ਉੱਥੇ ਤਾਂ।
ਹਾਂ ਹਾਂ, ਉਹ ਵੀ ਸੁਣਾ ਦਿਓ, ਕੋਈ ਗੱਲ ਨਹੀਂ। ਇਹ ਬਿਲਕੁਲ ਇਹ ਤਾਂ ਗੱਲ ਹੀ ਕੋਈ ਨਹੀਂ ਸੀ।
ਅੱਛਾ ਜੀ।
ਹਾਂ, ਇੰਨੀਆਂ ਸੱਚੀਆਂ ਗੱਲਾਂ ਤੁਸੀਂ ਕਹਿ ਰਹੇ ਹੋ।
ਥੋੜੇ ਦੇ ਬਸ ਐਂ ਜੀ ਕਰਦੇ ਆ ਵੀ ਇਹ ਫਿਰ ਨੱਟ ਨੂੰ ਟੱਟੇ ਆਉਣਗੇ, ਕਹਿਣਗੇ ਆਹ ਦੇਖ ਬੋਲੀਆਂ ਪਾਇਆ ਪਾਈ ਜਾਂਦਾ ਏ।
ਤੁਹਾਨੂੰ। ਅੱਛਾ, ਇੱਕ ਹੋਰ ਗੱਲ ਆਉਂਦਾ ਤੁਹਾਨੂੰ ਤੁਹਾਨੂੰ ਦਿਖਾ ਦਿਆਂਗੇ ਨੈੱਟ ਤੇ ਚੱਲਦੀਆਂ।
ਹਾਂ ਹਾਂ
ਜੇ ਤੁਹਾਨੂੰ ਐ ਲੱਗਿਆ ਵੀ ਇਹ ਤਾਂ ਗਲਤ ਹੈਗੀ, ਅਸੀਂ ਪਾਸੇ ਉਹਨੂੰ ਮਿਟਾ ਦਿਆਂਗੇ। ਹੋਰ ਦੱਸੋ।
ਪਹਿਲਾਂ ਤੈਨੂੰ ਚੈੱਕ ਕਰਾ।
ਪਹਿਲਾਂ ਤੈਨੂੰ ਚੈੱਕ ਕਰਾ ਦਿਆਂਗੇ, ਹੋਰ ਦੱਸੋ।
ਅੱਛਾ।
ਹਾਂ, ਇਹ ਗਲਤ ਹੈ ਹੀ ਨਹੀਂ ਇਹਦੇ ਚ, ਇਹਦੇ ਚ ਮੈਨੂੰ।
ਫਿਰ ਹੁਣ ਉੱਥੇ ਤਾਂ ਐ ਤਾਂ ਉੱਥੇ ਕੋਈ ਐ ਤਾਂ ਹੈ ਹੀ ਨਹੀਂ ਵੀ ਨਿਰੀਆਂ ਉਸ ਵਾਲੀਆਂ, ਐ ਤਾਂ ਹੁਣ ਪੂਰਨ ਭਗਤ ਦੀ ਲੜੀ ਆ, ਫਿਰ ਮੈਂ ਸਿਰੇ ਤੋਂ ਤੋੜ ਲੈਣਾ ਤੇ ਹੈਂ, ਅੱਛਾ, ਫਿਰ ਫਿਰ ਮੁੱਕਣੀ ਨਹੀਂ ਦਿੰਦਾ ਫਿਰ।
ਹਾਂ ਹਾਂ, ਕਿਆ ਬਾਤ। ਹਾਂ ਹਾਂ, ਇਹ ਇਹ ਗੱਲ ਸਹੀ ਹੈ। ਇਹ ਮੈਂ ਕਿਹਾ ਗੱਲ ਹੀ ਕੋਈ ਨੀ, ਮੁੱਕਣੀ ਜੇ ਮੁੱਕਣੀ ਨਹੀਂ, ਅਸੀਂ ਫੇਰ ਆ ਜਾਂਗੇ
ਹਾਂ ਹਾਂ।
ਹਾਂ, ਅੱਧਾ ਉਹ ਹਿੱਸਿਆਂ 'ਚ ਵੰਡਿਆ ਜਾਊ ਤੇਰਾ।
ਇੱਥੇ ਕਿਤੇ ਉੱਪਰ ਨਾ। ਅੱਜ ਜਿੰਨੀਆਂ ਜਿੰਨੀਆਂ ਸੁਣਾਉਣੀਆਂ ਸੁਣਾਓ ਤੁਸੀਂ। ਆ ਦਿਆਲ ਹੋ ਗਿਆ, ਦੇਖੋ ਦਾਤਾ ਤੁਹਾਡੇ ਤੇ ਆ, ਮਤਲਬ ਮੌਸਮ ਦਾ ਦੇਖੋ ਕਿਆ ਕਮਾਲ ਦਾ ਬਣੇ। ਅੱਛਾ, ਤੁਹਾਨੂੰ ਜੇ ਸਰਦੀ ਲੱਗਦੀ ਆ, ਕੋਈ ਮੰਗਾ ਲੈਂਦੇ ਆ ਆਪਣਾ ਕੋਈ ਕੰਬਲੀ ਕੁੰਬਲੀ।
ਕਿਤੇ ਕੁਛ ਹੋਰ ਨਾ ਕੋਈ ਤੋਂ ਕਿਤੇ ਸੁਣ ਕੇ ਬੋਲੀਆਂ ਕੋਈ ਹੋਰ ਨਾ ਗੱਲ ਜ਼ਹਿਰ ਜਾਂ ਕਿਤੇ ਕਿਤੇ ਵੀ ਤਾਂ ਆਈ ਹੈ, ਇਹਦਾ ਹੈਗਾ
ਉਹ ਲੋਕ ਤੇਰੇ
ਆ ਦੇਖਾ, ਤਿੰਨ ਬੰਦੇ ਤਿੰਨ ਬੰਦੇ ਗਵਾਹ ਬੈਠੇ ਨੇ।
ਇੰਨੀ ਉਮਰ ਦਾ ਬੰਦਾ, ਇੰਨੀ ਉਮਰ ਦਾ ਬੰਦਾ ਕਿਤੇ ਸੁਣ ਕੇ ਬੋਲੀਆਂ।
ਮੇਰੀ ਗੱਲ ਸੁਣ, ਤਿੰਨ ਤਿੰਨ ਬੰਦੇ ਗਵਾਹ ਬੈਠੇ ਨੇ ਨਾ।
ਹਾਂ
ਜੇ ਕੋਈ ਗੱਲ ਤੁਹਾਡੇ ਤੇ ਆ ਗਈ, ਮੈਂ ਉਹ ਚੋਂ ਭੱਜ ਜਾ।
ਹਾਂ ਹਾਂ।
ਆਹ ਵਾਹ ਬੈਠੇ ਗਵਾਹ, ਮੈਥੋਂ ਲਿਖ ਕੇ ਲੈ ਲਓ, ਅਸ਼ਟਾਮ ਤੇ ਲਿਖ ਕੇ ਦੇਣ।
ਭੰਨਣਾ ਤਾਂ ਫੇਰ ਹੋਵੇ ਜੇ ਬੰਦਾ ਫੋਰ ਕਿਲੋ ਹੋਵੇ, ਆਪਾਂ ਜਾਣ ਪਛਾਣ ਵਾਲਾ ਬੰਦਾ ਨਾ ਘੱਟ ਘੱਟ ਕਰਦਾ।
ਇਹਦਾ ਧਾਰਮਿਕ ਦਾ ਉਹ ਹੈ ਯਾਰ, ਇਹਦਾ ਤੇ ਲੋਕ ਤੈਨੂੰ ਸ਼ਾਬਾਸ਼ ਦੇਣਗੇ, ਪਿਆਰ ਹੀ ਦੇਣਗੇ ਤੈਨੂੰ ਵੀ
ਹਾਂ,
ਹਾਂ, ਤੈਨੂੰ ਪਿਆਰ ਸਤਿਕਾਰ
ਵਧੀਆ
ਕਿ ਕਿਤੇ ਐ ਨਾ ਲੱਗ ਜਾਣ ਕਹਿਣ ਵੀ ਮਰਨ ਵਾਲਾ ਹੋ ਰਿਹਾ ਡੈਰੈਕਟ ਬੋਲੀਆਂ ਜੱਬ ਤਾਂ ਹੈ।
ਜਿੰਨਾ ਮਿਲਣਾ ਨਾ ਇੱਥੇ ਨਹੀਂ। ਹੁਣ ਪੰਜਾਬ ਜਿਹੜੇ ਦੋਦੜੇ ਦੇ ਬੱਚੇ, ਮੇਰੀ ਗੱਲ ਸੁਣੋ, ਦੋਦੜੇ ਦੇ ਬੱਚੇ ਨਾ, ਜਿਹੜੇ ਦੋਦੜੇ ਦੇ ਬੱਚੇ ਕੈਨੇਡਾ ਅਮਰੀਕਾ ਗਏ ਹੋਏ ਨੇ, ਉਹ ਵੀ ਸੁਣਨਗੇ ਇਹਨੂੰ,
ਹਾਂ ਹਾਂ।
ਜਾਣ ਪਛਾਣ ਬਣ ਜੂ ਤੇਰੀ।
ਉਹ ਵੀ ਸੁਣਨਗੇ ਇਹਨੂੰ।
ਸਾਰੀ ਦੁਨੀਆ 'ਚ ਹੀ ਬਣੂ।
ਇਹ ਤਾਂ ਦੇਖਿਓ ਸਹੀ, ਤੁਹਾਡੇ ਕੋਲੇ ਜਿੱਦੇ ਇਹ ਚੱਲ ਗਿਆ ਨਾ ਕੰਮ, ਤੁਹਾਡੇ ਕੋਲੇ ਹੋਰ ਟੀਵੀ ਚੈਨਲ ਵਾਲੇ ਆਉਣਗੇ।
ਉਹ ਤਾਂ ਬਾਹਰਲਿਆਂ ਦੀ ਤਾਂ ਖੈਰ ਹੈ। ਗੱਲ ਸੁਣ, ਬਾਹਰ ਬਾਹਰ ਬਾਹਰਲਿਆਂ ਦੀ ਤਾਂ ਖੈਰ ਹੈ, ਆ ਪਿੰਡ ਪਿੰਡ ਵਾਲਿਆਂ ਦਾ ਜੱਬ।
ਮੈਂ ਤਾਂ ਮੈਂ ਤਾਂ ਪਿੰਡ ਦਾ ਨਾ, ਤੁਸੀਂ ਇਹ ਜਾ ਪਿੰਡ ਵਾਲਿਆਂ ਦੀ ਮੈਨੂੰ ਬੁਲਾ ਲਈ।
ਹਾਂ।
ਇਹ ਤੇਰੇ ਨਾਲ ਵਾਅਦਾ ਰਿਹਾ ਮੈਂ।
ਫਿਰ ਮੈਂ ਤਾਂ ਕਹਿ ਦੂੰਗਾ ਵੀ ਹਾਂ ਵੀ ਬਈ ਵੀ ਮੈਂ ਜੈਬ ਨਾਲ ਗੱਲ ਕਰ, ਵੀ ਮੈਥੋਂ ਤਾਂ ਉਸਨੇ ਕਹਿ ਕੇ ਉਹ ਕਰਾਈਆਂ।
ਹਾਂ। ਵੀ ਉਹਦੇ ਨਾਲ ਗੱਲ ਕਰੋ। ਉਹਦੇ ਨਾਲ ਗੱਲ ਕਰੋ। ਨਾ ਨਾ ਨਾ, ਤੁਸੀਂ ਮੈਨੂੰ ਬੁਲਾਇਓ ਨਾ।
ਹਾਂ ਹਾਂ।
ਮੈਨੂੰ ਬੁਲਾਇਓ।
ਅੱਛਾ।
ਮੈਂ ਉੱਥੇ ਜਵਾਬ ਮੈਂ ਦੇਵਾਂਗਾ। ਕਹੇ ਯਾਰ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਉਹਨੂੰ ਉਹਦੇ ਨਾਲ ਗੱਲ ਕਰੋ। ਮੇਰਾ ਫੋਨ ਨੰਬਰ ਤੈਨੂੰ ਦੇ ਕੇ ਜਾਊਂ, ਚੈਨਲ ਦੀ ਸਲਿੱਪ ਦੇ ਕੇ ਜਾਊ, ਤਾਂ ਘਰੇ ਦੇ ਆਏ ਸੀ।
ਠੀਕ। ਅੱਛਾ।
ਹੋਰ ਵੀ ਦੇ ਦਾਂਗੇ, ਸਾਡੇ ਕੋਲ ਹੈਗੀਆਂ ਸਲਿੱਪਾਂ, ਸਾਰੇ ਦੁੱਧੜੇ ਨੂੰ ਦੇ ਦਾਂਗੇ।
ਅੱਛਾ।
ਜਦੋਂ ਵੀ ਤੁਹਾਨੂੰ ਕੋਈ ਕੋਈ ਸਵਾਲ ਕਰੂਗਾ, ਤੁਹਾਨੂੰ ਕੋਈ ਜਵਾਬ ਦੇਣ ਦੀ ਲੋੜ ਨਹੀਂ, ਮੈਨੂੰ ਬੁਲਾਇਓ।
ਅੱਛਾ।
ਮੈਂ ਭਰੇ ਇਕੱਠ ਤੇ ਸਾਰੇ ਚ ਬੋਲੂੰਗਾ ਵੀ ਇਹਦੀ ਜ਼ਰੂਰਤ ਕਿਉਂ ਹੈ।
ਇਹਦਾ ਝੇੜਾ ਕਰ ਦੇਣ ਜਾਏ ਮੈਨੂੰ ਪਿੰਡ ਦੇ ਸ਼ੌਂਕ ਹੋ ਜਿਵੇਂ ਮੈਂ ਤਾਂ ਪਿਆਰ ਹੀ ਅੰਦਰੋਂ ਵੀ ਦੇ ਬਾਰੇ ਮਤਲਬ ਵੀ।
ਹੂੰ? ਮੈਨੂੰ- ਮੈਨੂੰ। ਹਾਂ। ਲੈ ਹੁਣ ਆਪਣਾ, ਹਾਂਜੀ, ਇੱਧਰ ਕਰ ਲੈ ਕਵਰ। ਆ ਬੇਟੇ ਦੇ ਆ ਗਿਆ ਸੀ ਵਿੱਚ।
ਆ ਗਿਆ।
ਹਾਂ।
ਤੂੰ ਥੋੜਾ ਜਿਹਾ ਬਾਹਰ ਓਟ ਜੀ ਚ ਬੈਠਾ ਯਾਰ।
ਪਿੱਛੇ ਬੈਠੇ ਇੱਕ।
ਹਾਂ, ਆ ਚਿੱਟੀ ਪੱਗ ਵਾਲਾ।
ਹਾਂ।
ਹਾਂ, ਤੂੰ ਥੋੜਾ ਇੱਥੇ ਆ ਜਾਓ ਯਾਰ, ਇੱਕ ਜਣਾ ਥੋੜੀ ਚ ਹੋਰ ਉਰੇ ਆ ਜਾ।
ਉਰੇ ਆਟੋ।
ਇਹ ਦੇ- ਦੇਖੀ ਬ- ਬ- ਪਾਇਨਾ ਤੇ ਬੈਠਣਾ ਔਖਾ ਹੋ ਜੂ ਨਾ।
ਮੈਂ ਕਿਹਾ
ਇੱਥੇ ਜੇ ਬਹਿ ਜਾ ਫਿਰ ਤੂੰ, ਉਹ ਨਾ ਓਟ ਚ ਵਗ ਜੇ।
ਔਰ
ਤੂੰ ਇਹਨੂੰ ਹੋ ਜਾ ਥੋੜਾ ਜਿਹਾ, ਇਹ ਇੱਥੇ ਇੱਥੇ ਤੰਗ ਹੋਏਗਾ ਯਾਰ, ਹਨਾ?
ਨਹੀਂ ਨਹੀਂ।
ਚੱਲ ਜਿੰਨਾ ਕੁ ਚਿਰ ਬਹਿ ਸਕਦਾ, ਜਦੋਂ ਪ- ਥੱਲਿਓਂ ਪਿੱਛੇ ਦੁਖਣ ਲੱਗ ਗਿਆ ਉਦੋਂ ਉੱਠ ਖੜੀ, ਉਹਨੂੰ ਉਠਾ ਹੈਂ?
ਅੱਗੇ ਆ ਜਾ, ਇੱਥੇ ਆ ਜਾ, ਇੱਥੇ ਬੈਠ ਹੁੰਦਾ।
ਉਰੇ ਜਵਾਕ ਬਹਿੰਦੇ ਨੇ, ਦੇਖੋ ਵੀ ਇਹਨਾਂ ਦੀ ਫੋਟੋ ਤਾਂ ਇਹਨਾਂ ਦੀ ਵੀ ਆਊ ਵਿੱਚ ਚੰਗੀ ਮਾੜੀ ਚੀਜ਼।
ਹਾਂ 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 ਬਿਲਕੁਲ ਬਿਲਕੁਲ। ਇਹਨਾਂ ਨੂੰ ਤਾਂ ਸੁਣਾਉਣ ਵਾਸਤੇ ਆਪਾਂ ਕਰ ਰਹੇ ਹਾਂ ਸਾਰਾ ਇੰਤਜ਼ਾਮ।
ਚਲੋ ਦੇ ਕਰ ਲੋ ਫਿਰ, ਜਿਵੇਂ ਕਰਦੇ ਥੋੜਾ ਜਿਹਾ ਮੈਂ ਆਪ ਹੀ ਇਹੋ ਜਿਹਾ ਕਿ ਵੀ ਔਖਾ ਵਾਲੀ ਗੱਲ ਹੈ ਵੀ ਕਹਿਣਗੇ ਲੈ ਬੋਲੀਆਂ ਪਾਈਆਂ ਨੇ।
ਕੋਈ ਨਹੀਂ ਕਹਿੰਦਾ ਤੈਨੂੰ।
ਨੱਟ ਨੁੱਟ ਤੇ ਤਾਂ
ਯਾਰ ਐ ਤਾਂ ਹੁਣ ਮੈਨੂੰ ਕਹਿਣਗੇ ਵੀ ਉਹ ਵੀ ਤੁਰਿਆ ਫਿਰਦਾ, ਦੱਸ ਇਹਦਾ ਕੀ ਮੂੰਹ ਫੜ ਲੈਣਾ ਆਪਾਂ ਕਿਸੇ ਦਾ?
ਠੀਕ ਹੈ।
ਪਰ ਬਹੁ ਗਿਣਤੀ ਲੋਕ ਤੈਨੂੰ ਚੰਗਾ ਕਹਿਣਗੇ।
ਉਮਰ ਉਮਰ ਸਿਮਰਾਂ ਪਹਿਲਾਂ ਜੀ ਦੀ ਖੇਡ ਨਿਆਰੀ, ਮਥੁਰਾ ਦੇ ਵਿੱਚ ਰਾਸ ਰਚਾਈ, ਖੇਲਿਆ ਕ੍ਰਿਸ਼ਨ ਮੁਰਾਰੀ। ਗਵਾਲ ਬਾਲ ਦੇ ਸੰਗ ਰਲ ਗਿਆ, ਬਣ ਮੇ ਗਊਆਂ ਚਾਰੀ, ਗੇਂਦ ਬਹਾਨੇ ਛਾਲ ਮਾਰ ਗਿਆ ਨਾਥ ਨਾਥੀ। ਬਲਕਾਰੀ ਦਹੀਂ ਚਰਾਵੇ, ਮੱਖਣ ਖਾਵੇ, ਨਾਲੇ ਭੀਲਣੀ ਤਾਰੀ, ਕੈਰੋ ਮਾਰ ਕੇ ਪਾਂਡੋ ਤਾਰੇ, ਨਾਲੇ ਦਰੋਪਤ ਨਾਰੀ। ਤੈਨੂੰ ਯਾਦ ਕਰਾਂ ਦੇ ਦਰਸ਼ਨ ਇੱਕ ਵਾਰੀ,
ਤੈਨੂੰ ਯਾਦ ਕਰਾਂ ਦੇ ਦਰਸ਼ਨ ਇੱਕ ਵਾਰੀ, ਤੈਨੂੰ ਯਾਦ ਕਰਾਂ।
ਉਹ ਸਿਆਲਕੋਟ ਮਸ਼ਹੂਰ ਜਗਤ ਵਿੱਚ ਅੰਤ ਕੋਈ ਨਾ ਆਵੇ, ਸੁਲੇਮਾਨ ਰਾਜ ਕੀ ਕਰਦਾ ਅਦਲ ਇਨਸਾਫ ਕਮਾਵੇ। ਪਹਿਲੀ ਰਾਣੀ ਨਾਮ ਅਚਰਾ ਸੁੰਦਰ ਰੂਪ ਸਹਾਵੇ, ਦੂਜੀ ਵਾਰੀ ਨੂਣਾ ਬਿਆਲੀ ਜੋ ਰਾਜੇ ਨੂੰ ਭਾਵੇ। ਨਾ ਨਹੀਂ ਔਲਾਦ ਕਿਸੇ ਦੇ ਹੋਈ, ਫਿਕਰ ਕਾਲਜਾ ਖਾਵੇ ਝੁਰਦਾ ਕਰਮਾਂ ਨੂੰ, ਪੁੱਤਰਾਂ ਬਿਨਾ ਦੁੱਖ ਪਾਵੇ।
ਝੁਰਦਾ ਕਰਮਾਂ ਨੂੰ,
ਪੁੱਤਰਾਂ ਬਿਨਾ ਦੁੱਖ
ਪਾਵੇ ਝੁਰਦਾ ਕਰਮਾਂ ਨੂੰ।
ਉਹ ਇੱਕ ਦਿਨ ਗੋਰਖਨਾਥ ਆ ਗਿਆ ਚੇਲੇ ਨਾਲ ਹਜ਼ਾਰਾਂ, ਡੇਰੇ ਲਾ ਕੇ ਵਿੱਚ ਬਾਗ ਦੇ ਹੇਠਾਂ ਅੰਬ ਅਨਾਰਾਂ, ਮਾਰ ਤਾੜੀਆਂ ਮਾਰ ਤਾੜੀਆਂ ਭਜਨ ਕਰਿੰਦੇ ਪੜਨ ਪੁਰਾਨ ਅਠਾਰਾਂ। ਹੋਈ ਖਬਰ ਜਦੋਂ ਵਿੱਚ ਸ਼ਹਿਰ ਦੇ ਆਉਣ ਮਰਦ ਤੇ ਨਾਰਾਂ, ਚਰਨੀ ਗੋਰਖ ਦੇ ਫਿਰ ਲਿਆ ਲਿਆ ਧਰਨ ਮਠਿਆਈਆਂ, ਬਾਗ ਸੁਨਹਿਰੀ ਦੇ ਹੇਠ ਧੂਣੀਆਂ ਲਾਈਆਂ, ਬਾਗ ਸੁਨਹਿਰੀ ਦੇ ਹੇਠ ਧੂਣੀਆਂ ਲਾਈਆਂ, ਬਾਗ ਸੁਨਹਿਰੀ ਦੇ। ਸੁਲੇਮਾਨ ਨੇ ਗੋਰਖ ਨੂੰ ਫਿਰ ਤੁਰਤ ਭੰਡਾਰਾ ਲਾਇਆ, ਛੱਤੀ ਭੋਜਨ ਖਾਸਾ ਨੇ ਸ਼ੁਕਰ ਹਜ਼ਾਰ ਮਨਾਇਆ। ਦੇਣ ਅਸੀਸਾਂ ਦੇਣ ਅਸੀਸਾਂ ਸੁਲੇਮਾਨ ਨੂੰ ਹੋਵੇ ਰਾਜ ਸਵਾਇਆ। ਸੁਲੇਮਾਨ ਨੇ ਹੱਥ ਜੋੜ ਕੇ ਸਭ ਨੂੰ ਸੀਸ
ਝੁਕਾਇਆ,
ਸਭ ਨੂੰ ਸੀਸ ਨਮਾਇਆ। ਰਾਜਾ ਵਰ ਮੰਗ ਲੈ, ਗੋਰਖ ਨੇ ਫਰਮਾਇਆ।
ਰਾਜਾ ਵਰ ਮੰਗ ਲੈ, ਗੋਰਖ ਨੇ ਫਰਮਾਇਆ, ਰਾਜਾ ਵਰ ਮੰਗ ਲੈ।
ਉਹ ਸੁਲੇਮਾਨ ਨੇ ਗੋਰਖ ਨੂੰ ਫਿਰ ਮੁਖੋਂ ਅਰਜ਼ ਗੁਜ਼ਾਰੀ, ਦੂਰ ਦੂਰ ਵਿੱਚ ਰਾਜ ਹਮਾਰਾ, ਕਿਰਪਾ ਨਾਲ ਤੁਮਾਰੀ। ਹਾਥੀ ਘੋੜੇ ਮਾਲ ਖਜ਼ਾਨੇ ਦਲ ਫੌਜਾਂ ਦੇ, ਹਾਥੀ ਘੋੜੇ ਮਾਲ ਖਜ਼ਾਨੇ ਦਲ ਫੌਜਾਂ ਦੇ ਭਾਰੀ, ਘਰ ਵਿੱਚ ਨਹੀਂ ਔਲਾਦ ਹਮਾਰੀ, ਹੋਰ ਚੀਜ਼ ਹੈ ਸਾਰੀ ਬਖਸ਼ੋ ਬਾਬਾ ਜੀ। ਪੁੱਤਰਾਂ ਬਾਝ ਲਾਚਾਰੀ
ਬਖਸ਼ੋ ਬਾਬਾ ਜੀ, ਪੁੱਤਰਾਂ ਬਾਝ
ਲਾਚਾਰੀ ਬਖਸ਼ੋ ਬਾਬਾ ਜੀ। ਉਹ ਗੋਰਖ ਨੇ ਫਿਰ ਸੁਲੇਮਾਨ ਨੂੰ ਫਲ ਦਿੱਤਾ ਮੰਗਵਾ ਕੇ, ਅਛਰਾਂ ਰਾਣੀ ਨੂੰ ਖਲਵਾਇਆ, ਆਪਦੇ ਪਾਸ ਬਿਠਾ ਕੇ ਲੜਕਾ ਜਰਮੂ ਭਗਤ ਰੱਬ ਦਾ ਭਜਨ ਕਰੂ ਚਿੱਤ ਨੀ, ਲੜਕਾ ਜਰਮੂ ਭਗਤ ਰੱਬ ਦਾ ਭਜਨ ਕਰੂ ਚਿਤ ਲਾ ਕੇ, ਅੱਜ ਤੋਂ ਚੇਲਾ ਰਿਹਾ ਹਮਾਰਾ। ਗੋਰਖ ਕਹੇ ਸੁਣਾ ਕੇ ਜੋਗੀ ਵਗ ਚੱਲਿਆ, ਐਨੀ ਗੱਲ ਸਮਝਾ ਕੇ
ਜੋਗੀ ਵਗ ਚੱਲਿਆ, ਐਨੀ ਗੱਲ ਸਮਝਾ ਕੇ ਜੋਗੀ ਵਗ ਚੱਲਿਆ।
ਨੌ ਮਹੀਨੇ ਪੂਰੇ ਹੋ ਗਏ, ਦਸਵੇਂ ਪੈਰ ਟਿਕਿਆ ਤਨ ਛਤ ਵਕਤ ਸੁਭਾ ਦੇ ਜਨਮ ਭਗਤ ਨੇ ਪਾਇਆ। ਦਾਈ ਸਿਫਤਾਂ ਕਰਦੀ ਦੇਖ ਕੇ ਚੰਦੋ ਰੂਪ ਸਵਾਇਆ। ਹੋਈ ਖਬਰ ਜਦੋਂ ਸੁਲੇਮਾਨ ਨੂੰ ਤੁਰਤ ਖੁਸ਼ੀ ਵਿੱਚ ਆਇਆ। ਸੁਣ ਕੇ ਰਾਜੇ ਨੇ ਸੌ ਸੌ ਸ਼ੁਕਰ ਮਨਾਇਆ।
ਸੁਣ ਕੇ ਰਾਜੇ ਨੇ ਸੌ ਸੌ ਸ਼ੁਕਰ ਮਨਾਇਆ। ਸੁਣ ਕੇ ਰਾਜੇ ਨੇ।
ਜੋਤਸ਼ੀਆਂ ਨੂੰ ਸੱਦ ਬਾਦਸ਼ਾਹ ਕਹਿੰਦਾ ਕੋਲ ਬਹਾ ਕੇ, ਜਨਮ ਪੱਤਰ ਕਾ ਲਿਖੋ ਕੁਮਰ ਦੀ, ਦੇਖੋ ਕਲਮ ਵਗਾ ਕੇ, ਕੈਸਾ ਕਰਮ ਆਰਜਾ ਕਿਤਨੀ, ਉਹ ਕੈਸਾ ਕਰਮ ਆਰਜਾ ਕਿਤਨੀ ਆਇਆ ਧੁਰੋਂ ਲਿਖਾ ਕੇ, ਜੋ ਕੁਛ ਇਹਦੇ ਵਿੱਚ ਕਰਮਾਂ ਦੇ ਰੱਖਣਾ ਨਹੀਂ। ਲੁਕਾ ਕੇ ਹਾਲਤ ਲੜਕੇ ਦੀ ਸਾਰੀ ਕਹੋ ਸੁਣਾ ਕੇ, ਹਾਲਤ ਲੜਕੇ ਦੀ
ਸਾਰੀ ਕਹੋ ਸੁਣਾ ਕੇ, ਹਾਲਤ ਲੜਕੇ ਦੀ।
ਕਹਿਣ ਜੋ ਸੀ ਸੁਣੀ ਬਾਦਸ਼ਾਹ ਪੁਸਤਕ ਹਾਲ ਬਤਾਵੇ, ਜਨਮ ਜ਼ਰੂਰ ਲਗਨ ਵਿੱਚ ਹੋਇਆ ਕਸ਼ਟ ਬਥੇਰਾ ਪਾਵੇ। ਵਰਸ ਤੇਰਵੇਂ ਟੁੱਟੂ ਆਰਜਾ, ਉਹ ਵਰਤ ਤੇਰਵੇਂ ਟੁੱਟੂ ਆਰਜਾ ਹੋਣੀ ਝਪਟ ਚਲਾਵੇ, ਜੇ ਬਚ ਜਾਵੇ ਉਸ ਚੋਟ ਤੋਂ ਫੇਰ ਅਮਰ ਹੋ ਜਾਵੇ।
ਜਾਵੇ।
ਛੋੜ ਅਮੀਰੀ ਨੂੰ ਗੀਤ ਹਰੀ ਦੇ ਗਾਵੇ,
ਛੋੜ ਅਮੀਰੀ ਨੂੰ ਗੀਤ ਹਰੀ ਦੇ ਗਾਵੇ, ਛੋੜ ਅਮੀਰੀ ਨੂੰ।
ਰਾਜਾ ਕਹੇ ਨਾ
ਕੋਈ ਗੱਲ ਨਹੀਂ।
ਉਸੇ ਵੇਲੇ ਸੁਲੇਮਾਨ ਨੇ ਪੂਰਨ ਭੋਰੇ ਪਾਇਆ, ਕਈ ਟੈਲਣਾ ਨਾਲ ਬਾਂਦੀਆਂ ਡਬਲ ਕਰਾਇਆ, ਲਾਇਆ ਪੰਡਤ ਕਈ ਪੜਾਉਣ ਵਾਸਤੇ, ਸਭ ਨੂੰ ਹੁਕਮ ਸੁਣਾਇਆ। ਬਾਰਾਂ ਸਾਲ ਦਾ ਖਰਚਾ ਗਿਣ ਕੇ ਭੋਰੇ ਵਿੱਚ ਪਹੁੰਚਾਇਆ, ਪੂਰਨ ਜੰਮਦੇ ਨੂੰ ਵਿੱਚ ਭੋਰੇ ਦੇ ਪਾਇਆ।
ਪੂਰਨ ਜੰਮਦੇ ਨੂੰ ਵਿੱਚ ਭੋਰੇ ਦੇ ਪਾਇਆ, ਪੂਰਨ ਜੰਮਦੇ ਨੂੰ।
ਵਿੱਚ ਭੋਰੇ ਦੇ ਪਲਦਾ ਪੂਰਨ, ਖਿਦਮਤ ਕਰਦੀ ਦਾਈ। ਪੰਡਤ ਲੱਗੇ ਪੜਾਉਣ ਕੁਮਰ ਨੂੰ, ਹੱਥ ਸਲੇਟ ਫੜਾਈ। ਥੋੜੇ ਚਿਰ ਵਿੱਚ ਪੜ ਗਿਆ ਪੂਰਨ, ਕਰਦਾ ਬਹੁਤ ਲਿਖਾਈ। ਬਾਰਾਂ ਸਾਲ ਤਾਂ ਹੋ ਗਏ ਪੂਰੇ, ਕਦਮ ਤੇਰਵੇਂ ਪਾਈ। ਕੱਢ ਲੋ ਪੂਰਨ ਨੂੰ ਰਾਜਾ ਦੇਵੇ ਦਹਾਈ,
ਕੱਢ ਲੋ ਪੂਰਨ ਨੂੰ ਰਾਜਾ ਦੇਵੇ ਦਹਾਈ, ਕੱਢ ਲੋ ਪੂਰਨ ਨੂੰ।
ਉਹ ਵਿੱਚ ਭੋਰੇ ਦਿਓ ਕੱਢ ਲਿਆ ਪੂਰਨ, ਘਰ ਨੂੰ ਪੈਰ ਉਠਾਉਂਦਾ। ਦੇਖਣ ਆਏ ਲੋਕ ਸ਼ਹਿਰ ਦੇ ਜੀ ਜੀ ਖੁਸ਼ੀ ਮਨਾਉਂਦਾ। ਪੂਰਨ ਮੱਥਾ ਟੇਕੇ ਸਭ ਨੂੰ ਜਾਂਦਾ, ਫਤਿਹ ਬੁਲਾਉਂਦਾ। ਰਾਜਾ ਪੂਰਨ ਨੂੰ ਗੋਦੀ ਵਿੱਚ ਬਿਠਾਉਂਦਾ, ਰਾਜਾ ਪੂਰਨ ਨੂੰ
ਗੋਦੀ ਵਿੱਚ ਬਿਠਾਉਂਦਾ, ਰਾਜਾ ਪੂਰਨ ਨੂੰ।
ਰਾਜਾ ਕਹੇ ਅਮੀਰਾਂ ਤਾਈਂ ਹੁਣ ਵਕਤੋਂ ਨਾ ਟਲ ਗਏ, ਲੜਕੀ ਦੇਖੋ ਕਿਸੇ ਭੂਪ ਦੀ, ਨਾਲ ਕੁਮਰ ਦੇ ਵਰਗੇ, ਆਪਣਾ ਫਰਜ਼ ਤਾਰੀਏ ਸਿਰ ਤੋਂ। ਉਹ ਆਪਣਾ ਫਰਜ਼ ਤਾਰੀਏ ਸਿਰ ਤੋਂ, ਮੌਤ ਹੋਣੀ ਤੋਂ ਡਰੀਏ। ਕਾਲ ਕਸਾਈ ਕੂਕੇ ਸਿਰ ਤੇ, ਪਤਾ ਨਹੀਂ ਕਦ ਮਰਗਏ। ਸ਼ਾਦੀ ਪੂਰਨ ਦੀ ਨਾਲ ਖੁਸ਼ੀ ਦੇ
ਕਰੀਏ, ਸ਼ਾਦੀ ਪੂਰਨ ਦੀ ਨਾਲ ਖੁਸ਼ੀ ਦੇ ਕਰੀਏ, ਸ਼ਾਦੀ ਪੂਰਨ ਦੀ। ਤੇ ਇਹ ਨੇ ਜਗਰਾਜ ਸਿੰਘ ਗਾਜਾ ਜੀ, ਜਿਹੜੇ ਪੂਰਨ ਭਗਤ ਦਾ ਕਿੱਸਾ ਹੈਗਾ ਉਹ ਲੋਕ ਬੋਲੀਆਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਰਹੇ ਨੇਗੇ। ਜਗਰਾਜ ਸਿੰਘ ਗਾਜਾ ਜੀ।